ਗੁਰੂ ਪਿਆਰਿਓ, ਸਵਾਲ ਹੈ, ਕਿਵੇਂ ਯਕੀਨ ਬਣ ਜਾਂਦਾ ਹੈ ਕਿ ਰੱਬੀ ਜੀਵਨ ਰੌਂ ਦੀ ਬੀਣ ਹਰੇਕ ਸਰੀਰ ਵਿੱਚ ਵੱਜ ਰਹੀ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 62 ਅੰਗ ਤੇ ਬਖਸ਼ਿਸ਼ ਕਰਦੇ ਹਨ। ਘਟ ਘਟ ਬਾਜੇ ਘੁੰਗਰੀ, ਅਨਦਿਨ ਸ਼ਬਦ ਸੁਭਾਏ। ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਦੇ ਸੁਭਾਅ ਵਿੱਚ ਹਰ ਵੇਲੇ ਇੱਕਮਿਕ ਹੋਇਆਂ ਰਿਹਾਂ ਇਹ ਯਕੀਨ ਬਣ ਜਾਂਦਾ ਹੈ ਕਿ ਰੱਬੀ ਜੀਵਨ ਰੌਂ ਦੀ ਬੀਣ ਹਰੇਕ ਸਰੀਰ ਵਿੱਚ ਵੱਜ ਰਹੀ ਹੈ। ਗੁਰੂ ਪਿਆਰਿਓ, ਜਦੋਂ ਗੁਰੂ ਦੇ ਸ਼ਬਦ ਵਿੱਚ ਜੁੜਦੇ ਹਾਂ, ਵਿਚਾਰ ਕਰਦੇ ਹਾਂ, ਪ੍ਰਭੂ ਨਾਲ ਪ੍ਰੇਮ ਬਣਦਾ ਹੈ ਤੇ ਪ੍ਰਭੂ ਦੇ ਸੁਭਾਅ ਵਿੱਚ ਮਨੁੱਖ ਦਾ ਸੁਭਾਅ ਇੱਕਮਿਕ ਹੋ ਜਾਂਦਾ ਹੈ, ਰਲ ਜਾਂਦਾ ਹੈ, ਪ੍ਰਭੂ ਦੇ ਸੁਭਾਅ ਵਰਗਾ ਸੁਭਾਅ ਬਣ ਜਾਂਦਾ ਹੈ, ਤਾਂ ਉਦੋਂ ਯਕੀਨ ਬਣ ਜਾਂਦਾ ਹੈ ਕਿ ਰੱਬੀ ਜੀਵਨ ਰੌਂ ਦੀ ਬੀਣ ਹਰੇਕ ਸਰੀਰ ਵਿੱਚ ਵੱਜ ਰਹੀ ਹੈ।